ਦੁਬਈ ਦਾ ਬੁਰਜ ਖਲੀਫਾ ਹੁਣ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ ਪਟਿਆਲੇ ਦੇ ਵਿੱਚ। ਬੁਰਜ ਖਲੀਫਾ ਦੇ ਨਾਲ ਨਾਲ ਇੱਥੇ ਹੋਰ ਵੀ ਤੁਸੀਂ ਕਾਫੀ ਬਿਲਡਿੰਗਾਂ ਦੇਖ ਸਕਦੇ ਹੋ। ਸੋ ਪਟਿਆਲੇ 'ਚ ਇਹ ਮੇਲਾ ਲੱਗਿਆ। ਇਸ ਮੇਲੇ ਦੀ ਐਂਟਰੀ ਟਿਕਟ ਆ 30 ਰੁਪਏ। ਟਿਕਟ ਲੈਣ ਤੋਂ ਬਾਅਦ ਆਪਾਂ ਐਂਟਰ ਹੋਏ। ਐਂਟਰੀ ਕੁਝ ਇਸ ਟਾਈਪ ਦੀ ਕਰੀ ਹੋਈ ਹੈ ਇਸ ਮੇਲੇ ਦੀ ਤੇ ਓਵਰਆਲ ਮੇਲੇ ਦਾ ਬਾਹਰੋਂ ਦੇਖਣ ਵਿੱਚ ਲੁੱਕ ਕੁਝ ਇਸ ਟਾਈਪ ਦਾ ਲੱਗ ਰਿਹਾ। ਇੱਥੇ ਨਾ ਕਾਫੀ ਤਰ੍ਹਾਂ ਦੇ ਝੂਲੇ ਨੇ, ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਨੇ ਜਿਹੜੇ ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ ਝੂਲਿਆਂ ਨੂੰ। ਤੇ ਝੂਲਿਆਂ ਦੇ ਨਾਲ ਨਾਲ ਇੱਥੇ ਹੋਰ ਵੀ ਕਾਫੀ ਖਾਣ ਪੀਣ ਵਾਲੀ ਦੁਕਾਨਾਂ ਤੇ ਹੋਰ ਵੀ ਕਾਫੀ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਐਂਟਰ ਹੋਣ ਸਾਰ ਹੀ ਸਾਨੇ ਨਾ ਗੇਮ ਜੀ ਦੇਖੀ ਇੱਕ, ਅਸੀਂ ਸੋਚਿਆ ਗੇਮ ਜੀ ਖੇਲੀ ਜਾਵੇ। ਇਹ 50 ਰੁਪਏ ਇਸ ਗੇਮ ਦੀ ਟਿਕਟ ਆ, ਜਿਸ ਚੋਂ ਮੈਂ ਤੇ ਐਮੀ ਬਹੁਤ ਬੁਰੇ ਤਰੀਕੇ ਨਾਲ ਹਾਰੇ। ਤੇ ਉਸ ਤੋਂ ਬਾਅਦ ਅਸੀਂ ਚੱਲ ਪਏ ਭੂਤ ਬੰਗਲੇ ਵੱਲ। ਜੇ ਇਸ ਮੇਲੇ ਵਿੱਚ ਤੁਸੀਂ ਭੂਤ ਬੰਗਲੇ 'ਚ ਜਾ ਰਹੇ ਹੋ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ, ਆਪਣੇ ਪੈਸੇ ਨਾ ਵੇਸਟ ਕਰਿਓ। 50 ਰੁਪਏ ਇਸ ਦੀ ਟਿਕਟ ਆ ਪਰ ਪਰਸਨ। ਤੇ ਇੱਥੇ ਜੋ ਸਿਰਫ ਇੱਕ ਹੀ ਭੂਤ ਵਾਲੇ ਕੱਪੜੇ ਪਾਏ ਹੋਏ ਮੁੰਡਾ ਆ, ਜਿਹਨੂੰ ਦੇਖ ਕੇ ਡਰ ਘੱਟ ਤੇ ਹਾਸੀ ਜ਼ਿਆਦਾ ਆਉਂਦੀ ਆ। ਇਸ ਤੋਂ ਬਿਨਾਂ ਇਸ ਦੇ ਅੰਦਰ ਕੁਝ ਵੀ ਨਹੀਂ ਹੈਗਾ ਇਹੋ ਜਿਹਾ ਜੋ ਦੇਖਣ ਲਾਇਕ ਹੋਵੇ। ਸਾਰੇ ਪੈਸੇ ਅਸੀਂ ਵੇਸਟ ਕਰੇ ਇੱਥੇ। ਤੇ ਬਾਹਰ ਆ ਕੇ ਅਸੀਂ ਤਾਂ ਜੋ ਟਿਕਟ ਦੇ ਰਹੇ ਸੀ ਉਹਨਾਂ ਨਾਲ ਲੜ ਪਏ ਤੇ ਲੜ ਕੇ ਅਸੀਂ ਆਪਣੇ ਉੱਥੋਂ ਪੈਸੇ ਵਾਪਸ ਕਰਵਾਏ, ਕਿਉਂਕਿ ਦੇਖਣ ਨੂੰ ਕੁਝ ਨਹੀਂ ਸੀ ਉੱਥੇ। ਤੇ ਉਸ ਤੋਂ ਬਾਅਦ ਚੰਡੋਲ ਦੇ